ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਅਗਸਤ ਮਹੀਨੇ ਦੇ ਪਹਿਲੇ ਦਿਨ, ਯਾਨੀ ਕਿ ਟਾਈਮ ਨੌ ਵੱਜ ਚੁੱਕਿਆ ਜੀ, ਇੱਕ ਅੱਠ ਨੂੰ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ, ਜਿਹਦੇ ਵਿੱਚ ਇਹ ਆਪਣੇ ਸਿਸਟਮ ਹੈਗੇ ਆ ਫੁੱਲ ਹੈਵੀ ਦੇ ਵਿੱਚ। ਇਹ ਜਿਹੜਾ ਸਿਸਟਮ ਆਪਣਾ ਬਾਰਾਂ ਇੰਚੀ ਦੋ ਸਬਵੂਫਰ ਤੇ ਛੇ ਇੰਚੀ ਪੰਜ ਸਪੀਕਰ ਨੂੰ ਲੱਗਦਾ। ਇਹ ਪੂਰੇ ਦਾ ਪੂਰਾ ਅਲਾਟ ਜਿਹੜਾ ਉਹ ਤਿਆਰ ਹੋ ਚੁੱਕਿਆ। ਤੇ ਇਹ ਹੈਗਾ ਪੰਦਰਾਂ ਇੰਚੀ ਤਿੰਨ ਵਾਸਤੇ, ਇਹ ਹੈਗਾ ਪੰਦਰਾਂ ਇੰਚੀ ਦੋ ਵਾਸਤੇ। ਪੂਰੇ ਦੇ ਪੂਰੇ ਤੁਸੀਂ ਦੇਖ ਸਕਦੇ ਹੋ ਤਿਆਰ ਆ। ਜਿਹੜਾ ਇਹਨਾਂ ਦਾ ਯੂਨਿਟ ਆ ਕੰਪੋਨੈਂਟਿੰਗ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਆਪਣੇ ਕੋਲੇ ਇਹ ਡਾਟਾ ਦਿੱਤਾ ਵਾ ਮੁੰਡੇ ਨੂੰ ਕੰਪੋਨੈਂਟ ਕਰਨ ਵਾਸਤੇ, ਇਹ ਉਹਦੇ ਵਿੱਚ ਕੰਪੋਨੈਂਟ ਹੋਈ ਜਾਂਦੇ ਆ। ਇਹ ਸਟੈਂਡ ਆ, ਸੋਲਡਰ, ਇਹ ਜਿਹੜੇ ਕੰਪੋਨੈਂਟ ਹੋ ਗਏ ਇੱਧਰ ਚਲੇ ਗਏ। ਇੱਕ ਨਾ ਕੱਲ੍ਹ ਆਪਾਂ ਸ਼ੀਂਹ ਦੀ ਵੀਡੀਓ ਕੀਤੀ ਸੀਗੀ, ਹਾਂ ਸ਼ੀਂਹ ਦੀ ਕੱਲ੍ਹ ਆਪਾਂ ਵੀਡੀਓ ਕੀਤੀ ਸੀ, ਤੇ ਉਹ ਵੀਡੀਓ ਨੂੰ ਵੀ ਕੰਪਲੀਟ ਕਰਦੇ ਹਾਂ ਇਸੇ ਵੀਡੀਓ ਦੇ ਵਿੱਚ ਹੀ। ਤੁਸੀਂ ਇਹ ਦੇਖੋ, ਇਹਦੇ ਵਿੱਚ ਜਿਹੜਾ ਸੂਤਿਆਂ ਵਾਲਾ ਸ਼ੀਂਹ ਆ। ਤੇ ਇੱਕ ਆਪਣਾ ਟੇਪਰ ਬਾਕਸ ਤਿਆਰ ਕੀਤੇ ਆ ਜੀ। ਇਹ ਆਪਣੇ ਕੋਲੇ ਇੱਕ, ਦੋ, ਤਿੰਨ, ਚਾਰ ਤੇ ਪੰਜ, ਜਿਹੜੇ ਵਾਈਟ ਡੈਲ ਵਾਲੇ ਆ ਪੰਜ, ਇਹ ਤਿਆਰ ਕੀਤੇ ਆ ਜੀ। ਇਹ ਜਿਵੇਂ ਇਹਦੇ ਓਰੀਜਨਲ ਅਲਪਾਈਨ ਦੇ ਨੌ ਛੇ ਦੇ ਸਪੀਕਰ ਆ, ਪਰ ਹੈ ਪੁਰਾਣੇ ਆ, ਸਪੀਕਰ ਪੁਰਾਣੇ ਆ, ਬਾਕੀ ਸਾਰਾ ਸੈਟਅਪ ਨਵਾਂ ਏ। ਇਹਦੇ 'ਤੇ ਸੋਨੀ ਦੇ ਚਾਰ ਸੌ ਵੀਹ ਵਾਟ ਆ, ਸਾਢੇ ਚਾਰ ਸੌ ਵਾਟ ਸੋਨੀ ਆ। ਇਹ ਜੇ ਬੀ ਐਲ ਆ, ਇਹ ਵੀ ਜੇ ਬੀ ਐਲ ਆ। ਤੇ ਇਹ ਆਪਾਂ ਤਿਆਰ ਕੀਤੇ ਜੀ। ਜੇਕਰ ਸੱਜਣ ਨੂੰ ਚਾਹੀਦੇ ਹੋਏ ਤੇ ਰਾਬਤਾ ਕਰ ਸਕਦਾ, ਨੰਬਰ ਆਪਣਾ ਸਕਰੀਨ ਦੇ ਉੱਤੇ ਹੈਗਾ, ਤੁਸੀਂ ਉਹ ਤੋਂ ਦੇਖ ਕੇ ਕਾਲ ਕਰ ਸਕਦੇ ਹੋ। ਤੇ ਇਹ ਤਾਂ ਚਲੋ ਹੋ ਗਿਆ ਇਹ ਡਿਪਾਰਟਮੈਂਟ। ਇੱਕ ਆਪਣੇ ਕੋਲ ਇਸੇ ਤਰ੍ਹਾਂ ਆਪਾਂ ਪਹਿਲਾਂ ਵੀ ਕਰਦੇ ਹਾਂ, ਇਹਦੇ 'ਚ ਓਰੀਜਨਲ ਦੇ ਵਿੱਚ ਪੁਆਇਨਰ ਨਿਊ, ਇਹ ਪੁਰਾਣੇ ਆ, ਉਹ ਸਾਰਾ ਸੈਟਅਪ ਨਵਾਂ ਹੈ। ਫਿਰ ਆਪਣੇ ਕੋਲੇ ਹੁੰਦਾ ਜੀ ਦਸ ਇੰਚੀ ਸਿਸਟਮ। ਇਹ ਦਸ ਇੰਚੀ ਸਿਸਟਮ ਆ, ਦੋ ਦਸ ਇੰਚੀ ਡੀ ਜੇ ਵੂਫਰ ਆ, ਵਿੱਚ ਹੀ ਪਲੇਅਰ ਇਹਦਾ, ਪੇਟੀ ਉਲਟੀ ਪਈ ਆ। ਤੇ ਇਹ ਹੈਗਾ ਜੀ ਬਾਰਾਂ ਇੰਚੀ ਇੱਕ ਸੌ ਪਚਵੰਜਾ। ਇਹਦੇ 'ਚ ਆਪਣੇ ਕੋਲ ਸਿੰਗਲ ਮੈਗਨੇਟ ਵੀ ਮਿਲ ਜੂਗਾ, ਡਬਲ ਮੈਗਨੇਟ ਵੀ ਮਿਲ ਜੂਗਾ। ਇਹਦਾ ਲੌਕ ਸਿਸਟਮ ਆ ਪੈਨ ਡਰਾਈਵ ਵਾਸਤੇ। ਇਹ ਅੱਠ ਮੋਸਫੈਟ ਦੇ ਵਿੱਚ ਹੁੰਦਾ ਜੀ, ਫੁੱਲ ਹੈਵੀ। ਮੰਨ ਲਓ ਜਿਹੜਾ ਲੋਕਲ ਆਪਾਂ ਕਹਿ ਸਕਦੇ ਹਲਕਾ ਸਬਵੂਫਰ ਸਿਸਟਮ ਆ, ਉਹਦੇ ਜਿੰਨਾ ਇਹ ਇਕੱਲਾ ਹੀ ਕੰਮ ਕਰੀ ਜਾਂਦਾ ਜੀ। ਇਹ ਆਪਣੇ ਕੋਲ ਦਸ ਇੰਚੀ ਫੁੱਲ ਹੈਵੀ, ਫੁੱਲ ਹੈਵੀ।
ਇਹਦੇ 'ਚ ਵੀ ਇੱਕ ਸੌ ਯਾਨੀ ਕਿ ਚੌਂਤੀ ਦਾ ਜਿਹੜਾ ਹੈਗਾ ਮੈਗਨੇਟ ਸਾਈਜ਼ ਲੱਗਿਆ ਵਾ, ਡੀ ਜੇ ਕੋਨ ਦੇ ਵਿੱਚ ਲੱਗਿਆ ਵਾ, ਚਾਰ ਮੋਸਫੈਟ ਦਾ ਐਂਪ ਆ ਬਾਨਵੇਂ ਚਾਲੀ ਦੋ ਸੌ ਚਾਲੀ। ਅਤੇ ਇਹਦੇ 'ਚ ਅੱਠ ਦਾ ਏ, ਇੱਕ ਸੌ ਪਚਵੰਜਾ ਸਿੰਗਲ ਵੀ ਮਿਲ ਜੂ, ਸਿੰਗਲ ਮੈਗਨੇਟ ਵੀ, ਡਬਲ ਮੈਗਨੇਟ ਵੀ ਮਿਲ ਜੂਗਾ। ਆਹ ਆਪਣੇ ਜਿਹੜੇ ਆਮ ਨੋਰਮਲ ਸੈੱਟ ਹੁੰਦੇ ਆ, ਜਿਵੇਂ ਦੋ ਸਬਵੂਫਰ ਪੰਜ ਸਪੀਕਰ, ਸਾਢੇ ਕੁ ਸਤਾਰਾਂ ਹਜ਼ਾਰ ਦੀ ਰੇਂਜ ਦਾ। ਇਹਦੇ ਇਸ ਤੋਂ ਹੈਵੀ ਆ ਜਾਂਦਾ ਇਹ ਵੀਹ ਹਜ਼ਾਰ ਪੰਜ ਸੌ ਦੀ ਰੇਂਜ ਦਾ। ਅਤੇ ਦੇਖੋਗੇ ਹਰ ਚੀਜ਼ ਜਾਲੀ, ਹਰ ਚੀਜ਼ ਦੀ ਫੁੱਲ ਕੁਆਲਿਟੀ ਹੋਊਗੀ। ਇਹ ਨਹੀਂ ਵੀ ਇਕੱਲੀ ਇੱਕ ਇੱਕ ਚੀਜ਼ 'ਤੇ ਆਰ ਐਨ ਡੀ ਕਰਕੇ ਫਿਰ ਹੀ ਇਹ ਇੱਥੋਂ ਤੱਕ ਮੰਨ ਲਓ ਐਂਪਲੀਫਾਇਰ ਪਹੁੰਚਦਾ। ਇਹ ਸਾਰੇ ਪ੍ਰੋਸੈਸਿੰਗ ਇਹਨਾਂ 'ਤੇ ਹੋਇਆ ਵਾ ਸੱਤ ਚੌਵੀ ਦੇ, ਜਾਣੀ ਕਿ ਜਿਹੜੇ ਉਹ ਲਾਸਟ ਚੈਕਿੰਗ ਹੋਈ ਵੀ ਆ ਕੱਲ੍ਹ ਦੀ, ਅਤੇ ਅੱਜ ਇਹ ਸਾਰੇ ਜਾਣੀ ਕਿ ਪੈਕ ਹੋ ਜਾਣਗੇ। ਜਿਵੇਂ ਉਹ ਦਸ ਇੰਚੀ ਆ, ਉਹ ਵੀ ਇਹਦੇ ਨਾਲ ਦਾ ਹੀ। ਬਾਕੀ ਆ ਕੁਛ ਇੱਕ ਦੋ ਮਾਡਲ ਆਪਾਂ ਤਜਰਬੇ ਨੂੰ ਕਿਉਂ ਵੇ ਵੇਖ ਕੇ ਚੱਲੀਦਾ ਪਈ ਕੰਪਨੀਆਂ ਕੀ ਕਰਦੀਆਂ, ਉਹਨਾਂ ਤੋਂ ਆਪਾਂ ਨੂੰ ਲੈਣਾ ਪੈਂਦਾ ਜਿਹੜੀ ਨਵੀਂ ਅਪਡੇਟ ਆ। ਇੱਕ ਆਟੋਮੋਬਾਈਲ ਦਾ ਆਪਣੇ ਕੋਲ ਐਂਪ ਆਇਆ ਮੋਨੋ, ਬਹੁਤ ਸ਼ਾਨਦਾਰ ਬਣਿਆ ਵਾ, ਬਹੁਤ ਪਿਆਰਾ ਸਾਈਜ਼ ਆ। ਇੱਕ ਥੱਲੇ ਸ਼ਿਕਾਗੋ ਦਾ ਓਰੀਜਨਲ ਆ, ਇੰਟਰਫੇਅਰ ਆ, ਆਈ ਸੀ ਦੇ ਆ, ਇੰਟਰਫੇਅਰ ਸਟੀਰੀਓ ਮੋਨੋ, ਹਰ ਤਰ੍ਹਾਂ ਦੇ ਯਾਨੀ ਕਿ ਇਹਨਾਂ ਚੀਜ਼ਾਂ ਨੂੰ ਇਹ ਜਿਹੜੇ ਚੀਜ਼ਾਂ ਰੱਖੀਆਂ ਵੀਆਂ ਇਹ ਆਪਣੀਆਂ ਸਰਚ ਵਾਸਤੇ ਕੀ ਨਵਾਂ ਟੈਕਨੋਲੋਜੀ। ਇਹ ਆਪਣਾ ਤੁਹਾਨੂੰ ਵੀਡੀਓ ਵੀ ਪਾਈ ਵੀ ਆ, ਪਾਣੀ ਵਾਲੀ ਟੈਂਕੀ ਭਰੇ ਤੋਂ ਬੰਦ ਕਰਨ ਵਾਲਾ ਜਿਹੜਾ ਸਟਾਰਟਰ ਜੁਗਾੜ। ਅਤੇ ਹੁਣ ਆਪਾਂ ਸ਼ੀਂਹ ਦੀ ਵੀਡੀਓ ਕਰਦੇ ਹਾਂ ਜੀ। ਇਹਦੇ ਵਿੱਚ ਨਾ ਆਪਾਂ ਇਹ ਸਿਸਟਮ ਲਾਤਾ ਜੀ। ਹੁਣ ਮੈਂ ਇੱਕ ਮਿੰਟ ਤਾਰਾਂ ਲਾ ਲਾਂ। ਬਾਕੀ ਅੱਜ ਮੌਸਮ ਬੜਾ ਵਧੀਆ ਜੀ, ਮੀਂਹ ਪੈ ਰਿਹਾ ਸ਼ੁਰੂ ਤੋਂ ਸੁਬਾਹ ਤੋਂ ਹੀ, ਅਤੇ ਵਧੀਆ ਕਿਣਮਿਣ ਦੇ ਨਾਲ। ਅਤੇ ਇਹ ਵਾਟਰਪਰੂਫ ਕਈ ਵੀਰ ਪੁੱਛਦੇ ਹੁੰਦੇ ਆ, ਐਲ ਈ ਡੀ ਵਾਟਰਪਰੂਫ ਆ, ਇਹ ਵੀ ਪੁੱਛਦੇ ਹੁੰਦੇ ਵਾਟਰਪਰੂਫ ਆ। ਇਹ ਦੇਖ ਲਓ ਜੀ ਵਾਟਰਪਰੂਫ, ਉੱਤੇ ਮੀਂਹ ਉਸੇ ਤਰ੍ਹਾਂ ਹੀ ਪੈ ਰਿਹਾ ਅਤੇ ਵਾਟਰਪਰੂਫ ਜਿਹੜੀ ਆ ਉਹ ਚੱਲ ਰਹੀ ਹੈ। ਇਹ ਇੱਕ ਦਿਨ ਨਹੀਂ, ਤਕਰੀਬਨ ਆਪਣੇ ਦੋ ਸਾਲ ਲਾਈ ਨੂੰ ਹੋ ਗਏ, ਦੋ ਤੋਂ ਤਿੰਨ ਸਾਲ। ਅਤੇ ਐਂ ਚੱਤੋ ਪੈਰੀ ਬਾਹਰ ਰਹਿੰਦੀ ਆ। ਆ ਇਹਦੀ ਸਪਲਾਈ ਆ। ਅਤੇ ਇੱਕ ਇਹਦੇ 'ਚ ਆਪਾਂ ਹੋਰ ਜੁਗਾੜ ਕੀਤਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹ ਕੈਮਰਾ ਜੀ, ਇਹ ਦੇਖੋਗੇ ਗੱਡੀ ਵਾਲਾ ਲਾਇਆ। ਇਹ 'ਤੇ ਵੀਡੀਓ ਚਾਹੀਦੀ ਹੋਈ ਫੁੱਲ ਦੱਸ ਦਿਓ। ਜਿੰਨਾ ਵੀਰਾਂ ਦੇ ਪਸ਼ੂ ਹਵੇਲੀਆਂ ਬਾਹਰ ਆ ਅਤੇ ਸਕਰੀਨਾਂ ਘਰੇ ਹੈਗੀਆਂ, ਬਹੁਤ ਸਸਤਾ ਜੁਗਾੜ, ਪੰਜ ਚਾਰ ਸੌ ਰੁਪਈਏ ਨਾਲ ਸਰ ਜਾਣਾ। ਸਪੈਸ਼ਲ ਆਪਾਂ ਵੀਡੀਓ ਕਰ ਦਾਂਗੇ ਇਹਦੇ ਉੱਤੇ।
ਹਾਂ, ਜਿਵੇਂ ਉੱਤੋਂ ਸਿਗਨਲ ਵੀ ਚਲਾ ਗਿਆ ਸਟਾਪ ਵਾਲਾ, ਇਹ ਦੇਖੋ। ਅਤੇ ਮੌਸਮ ਵਧੀਆ। ਹੁਣ ਸ਼ੀਂਹ ਦੀ ਵੀਡੀਓ ਤੁਹਾਡੇ ਨਾਲ ਕਰਦੇ ਹਾਂ। ਇਹ ਆਪਣਾ YouTube ਦਾ ਹੈਗਾ ਸਕੈਨਰ ਜੀ, ਇੰਸਟਾਗ੍ਰਾਮ ਦਾ ਹੈਗਾ, ਫੇਸਬੁੱਕ ਦਾ ਹੈਗਾ, ਪੇਮੈਂਟ ਦਾ ਗੂਗਲ ਪੇ, ਫੋਨਪੇ ਕੁਛ ਵੀ ਆ। ਮੋਬਾਈਲ ਨੰਬਰ ਇਹ ਹੈਗਾ ਜੀ। ਅਤੇ ਹਜੇ ਮੁੰਡੇ ਆਏ ਨਹੀਂ ਅੱਜ ਬਾਰਿਸ਼ ਦਾ ਕਰਕੇ, ਬਾਰਿਸ਼ ਹੋ ਰਹੀ ਹੈ, ਲੋੜ ਜੋਗੀ ਵਧੀਆ। ਹਾਂ, ਹੁਣ ਆਪਾਂ ਵੀਡੀਓ ਨੂੰ ਨਾ ਲੰਬਾ ਕਰੀਏ ਅਤੇ ਆਪਾਂ ਸ਼ੀਂਹ ਵਾਲੀ ਵੀਡੀਓ ਤੁਹਾਡੇ ਨਾਲ ਕੰਪਲੀਟ ਕਰਦੇ ਹਾਂ। ਲਓ ਜੀ, ਆਪਾਂ ਸਿੰਗਲ ਫੇਸ 'ਤੇ, ਜਾਣੀ ਕਿ ਆਪਣੇ ਕੋਲ ਸਪਲਾਈ ਜਿਹੜੀ ਸਿੰਗਲ ਫੇਸ ਆ, ਉੱਤੇ ਆਪਾਂ ਇਹ ਸ਼ੀਂਹ ਚਾਲੂ ਕਰ ਲਿਆ। ਮੋਟਰ ਦੀ ਜਗ੍ਹਾ 'ਤੇ ਆਪਾਂ ਇੱਥੇ ਬਲਬ ਲਾਤਾ, ਠੀਕ ਆ। ਇਹ ਬਾਈ ਉਹਨਾਂ ਨੇ ਆਪਾਂ ਨੂੰ ਕਿਹਾ ਸੀ ਵੀ ਪੰਦਰਾਂ ਕੁ ਫੁੱਟ ਦੂਰੀ 'ਤੇ, ਪੰਦਰਾਂ ਫੁੱਟ ਆਪਾਂ ਇਹਦੇ ਨਾਲ ਤਾਰ ਲਾ ਕੇ ਇੱਕ ਫਲੂਟ ਵਾਲ ਜਿਹੜੀ ਆਰ ਓ ਦੀ ਹੁੰਦੀ ਆ, ਉਹ ਇਹਦੇ ਵਿੱਚ ਲੋੜ ਪਈ। ਹੁਣ ਜੇ ਇਹਨਾਂ ਨੇ ਜਿਵੇਂ ਆਪਾਂ ਚਾਰ ਸੂਤਿਆਂ 'ਤੇ ਕਰਤਾ ਇਹਦਾ ਬਟਨ, ਜੇ ਮੰਨ ਲਓ ਇਹਨੂੰ ਚਾਰ ਸੂਤਿਆਂ 'ਤੇ ਕਰਤਾ ਅਤੇ ਮੋਟਰ ਆਪਦੇ ਟਾਈਮ ਮੁਤਾਬਕ ਚਾਰਾਂ ਸੂਤਿਆਂ 'ਤੇ ਚੱਲ ਪਊਗੀ। ਹੁਣ ਇੱਧਰੋਂ ਬੱਤੀ ਹਰੀ ਆ, ਇਹ ਚਲਾ ਦਊਗਾ, ਫਿਰ ਇਹ ਸੂਤਾ ਲਵਾਊਗਾ ਜੀ। ਹੁਣ ਆਪਾਂ ਜਿਹੜਾ ਜੁਗਾੜ ਲਾਇਆ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਇਹ ਤਾਂ ਚਲੋ ਇਹਨੇ ਬੰਦ ਕਰ ਦੇਣੀ ਆ, ਦੂਜਾ ਸੂਤਾ ਚੈੱਕ ਕਰਵਾ ਦਾਂ ਤੁਹਾਨੂੰ। ਹੁਣ ਜਦੋਂ ਦੂਜਾ ਸੂਤਾ ਚਲਾਤਾ, ਉਦੋਂ ਬਾਅਦ ਬੰਦ ਕੀਤੀ, ਉਦੋਂ ਬਾਅਦ ਆਪਾਂ ਇਹਨੂੰ ਸਿਸਟਮ ਤੁਹਾਨੂੰ ਕਰਕੇ ਦਿਖਾਉਣੇ ਆ। ਇਹਦਾ ਜਿਹੜਾ ਬਟਨ ਆ ਉਹ ਆਪਾਂ ਡਾਇਰੈਕਟ ਵੀ ਕਰ ਸਕਦੇ ਹਾਂ, ਚਾਹੇ ਹੁਣ ਜਿਵੇਂ ਆਪਾਂ ਇਹਦੇ ਨਾਲ ਹੀ ਐਡ ਕਰਤਾ ਵੀ ਚਲੋ ਬੰਦੇ ਨੇ ਬਿਨਾਂ ਸੂਤਿਆਂ ਤੋਂ ਚਲਾਉਣੀ ਹੈ, ਬਿਨਾਂ ਸੂਤਿਆਂ ਤੋਂ ਚਲਾ ਸਕਦਾ। ਅਤੇ ਆਹ ਜਿਵੇਂ ਹੁਣ ਤੁਸੀਂ ਇਹਨੂੰ ਬੰਦ ਹੋ ਜਾਣ ਦਿਓ, ਫਿਰ ਆਪਾਂ ਦੱਸਦੇ ਹਾਂ ਇਹਦੇ ਵਿੱਚ ਕੀ ਜੁਗਾੜ ਕੀਤਾ। ਇਹਦੇ ਦਸ ਸੂਤਿਆਂ ਤੱਕ ਆਪਸ਼ਨ ਆ ਅਤੇ ਉਹ ਆਪਾਂ ਡਾਇਰੈਕਟ ਵੀ ਕਰ ਸਕਦੇ ਹਾਂ। ਜਿੰਨਾ ਵੀਰਾਂ ਨੂੰ ਇਹ ਵੀਡੀਓ ਦੀ ਲੋੜ ਹੋਈ ਮੈਨੂੰ ਦੱਸ ਦਿਓ, ਆਪਾਂ ਉਹ ਵੀਡੀਓ ਸਪੈਸ਼ਲ ਉਸ ਚੀਜ਼ 'ਤੇ ਕਿਵੇਂ ਕੰਮ ਕਰਦਾ। ਆਹ ਲਓ ਜੀ, ਹੁਣ ਆਪਾਂ ਇਹ 'ਤੇ ਗੱਲ ਲਿਆਉਂਦੇ ਹਾਂ। ਆਹ ਜਿਹੜੀ ਆਪਣਾ ਸੁੱਚ ਲਾਤੀ ਇਹਦੇ ਵਿੱਚ, ਹੁਣ ਤੁਸੀਂ ਇੱਕ ਵਾਰ ਬੰਦ ਕਰ ਲਈਏ ਆਪਾਂ। ਆਹ ਸੁੱਚ ਲਾਤੀ ਜੀ। ਸੁੱਚ ਕੀ ਆ ਤੁਸੀਂ ਦੇਖ ਹੀ ਸਕਦੇ ਹੋ, ਆਰ ਆਰ ਓ ਵਾਲੀ ਸੁੱਚ ਆ। ਆਰ ਓ ਦੇ ਵਿੱਚ ਜਿਹੜਾ ਫਲੂਟ ਵਾਲਾ ਇਹ ਕੰਮ ਕਰਦਾ ਹੁੰਦਾ, ਜਦੋਂ ਟੈਂਕੀ ਭਰੀ ਜਾਵੇ ਉਦੋਂ ਆ ਥੱਲੇ ਵਾਲੀ ਤਾਰ 'ਚ ਇਹਦੇ 'ਚ ਲੱਗਦੀ ਹੁੰਦੀ ਹੈ ਪੈਨ। ਮੰਨ ਲਓ ਆਹ ਜਿਹੜੀਆਂ ਦੋਵੇਂ ਪਿੰਨਾਂ ਇਹ ਕੰਮ ਕਰਦੀਆਂ ਹੁੰਦੀਆਂ, ਜਦੋਂ ਇਹ ਟੈਂਕੀ ਭਰ ਗਈ ਇਹਨੇ ਬੰਦ ਕਰ ਦੇਣਾ ਹੁੰਦਾ, ਅਤੇ ਜਦੋਂ ਟੈਂਕੀ ਖਾਲੀ ਹੋ ਗਈ ਉਦੋਂ ਇਹ ਫਿਰ ਆਰ ਓ ਜਾਣੀ ਕਿ ਆਪਣਾ ਚੱਲ ਪੈਂਦਾ। ਇਸੇ ਤਰ੍ਹਾਂ ਆਪਣੇ ਇਹ ਜੁਗਾੜ ਮੋਟਰਾਂ ਦੇ ਪਾਣੀ ਵਾਲੀਆਂ ਟੈਂਕੀਆਂ ਦੇ ਵਿੱਚ ਵੀ ਕਾਫੀ ਪੁਰਾਣਾ ਲਾਇਆ ਵਾ, ਪੰਦਰਾਂ ਵੀਹ ਸਾਲ ਪਹਿਲਾਂ ਤੋਂ। ਪਾਣੀ ਦੀ ਟੈਂਕੀ ਹੈ ਜਿਹੜੀ ਉਹ ਭਰ ਜਾਂਦੀ ਹੈ ਅਤੇ ਮੋਟਰ ਬੰਦ ਹੋ ਜਾਂਦੀ, ਓਵਰਫਲੋ ਬਿਲਕੁਲ ਨਹੀਂ ਹੁੰਦਾ ਜੀ। ਉਹਦੇ ਵਾਸਤੇ ਆ, ਜੇ ਕਿਸੇ ਵੀਰ ਨੇ ਵੀਡੀਓ ਦੇਖਣੀ ਜਾ ਕੇ ਦੇਖ ਲਓ, ਨਹੀਂ ਆਪਾਂ ਦੁਬਾਰਾ ਕਰ ਦਾਂਗੇ, ਉਹਦਾ ਵੀ ਕੋਈ ਇਸ਼ੂ ਨਹੀਂ ਗਾ। ਪਰ ਆਪਾਂ ਇਹ ਨਾ ਕੰਮ ਆਪਣੇ ਨਾਲ ਵੀ ਹੋਇਆ ਸੀ, ਆਪਣੀ ਮੋਟਰ ਜਿਹੜੀ ਖੂਹੀ ਵਾਲੀ, ਵੈਸੇ ਤਾਂ ਬਹੁਤ ਏਰੀਆ 'ਚ ਹੁਣ ਸਮਰਸੀਬਲ ਮੋਟਰਾਂ ਹੋ ਗਈਆਂ, ਖੂਹੀ ਵਾਲੀਆਂ ਮੋਟਰਾਂ ਦਾ ਤਾਮ ਝਾਮ ਜਿਹੜਾ ਉਹ ਖਤਮ ਹੋ ਗਿਆ।
ਅਤੇ ਸਮਰਸੀਬਲ ਨੂੰ ਤਾਂ ਸੂਤਿਆਂ ਵਾਲੇ ਦੀ ਲੋੜ ਨਹੀਂ ਹੁੰਦੀ, ਉੱਥੇ ਤਾਂ ਜਾਂ ਡਾਲਟਾ ਸਟਾਰ ਡਾਲਟਾ ਚੱਲਦੇ ਆ ਅਤੇ ਜਾਂ ਟਾਈਮਰ ਚੱਲਦੇ ਆ। ਅਤੇ ਇਹਦੇ ਵਿੱਚ ਹੁਣ ਬਾਈ ਹੁਣਾਂ ਦੀ ਸਮੱਸਿਆ ਇਹ ਸੀ, ਕਈ ਵਾਰੀ ਤਾਂ ਮੋਟਰ ਪਹਿਲੇ ਸੂਤੇ ਪਾਣੀ ਚੱਕ ਲੈਂਦੀ ਹੈ ਅਤੇ ਕਈ ਵਾਰੀ ਚੱਕਦੀ ਸੀ ਪੰਜਾਂ ਸੱਤਾਂ ਦਸਾਂ ਸੂਤਿਆਂ ਤੋਂ। ਹੁਣ ਮੰਨ ਲਓ ਜਿੱਥੇ ਤਾਂ ਪਹਿਲੀ ਵਾਰ ਚੱਕ ਲਿਆ, ਉੱਥੇ ਵੀ ਇਹ ਜੇ ਪੰਜਾਂ ਸੂਤਿਆਂ 'ਤੇ ਕਰਤਾ ਤਾਂ ਇਹਨੇ ਪੰਜ ਸੂਤੇ ਲਵਾਉਣੇ ਹੀ ਲਵਾਉਣੇ। ਜੇ ਦਸਾਂ 'ਤੇ ਕਰਤਾ, ਮੰਨ ਲਓ ਸੂਤੇ ਦਸ, ਪੰਜ ਲਵਾਏ ਉਹਨੇ ਮੋਟਰ ਨੇ ਅਤੇ ਉਦੋਂ ਬਾਅਦ ਪਾਣੀ ਨਹੀਂ ਚੱਕਿਆ ਅਤੇ ਉਵੇਂ ਚਲਾ ਦਿੰਦਾ ਸੀ ਛੇਵੇਂ ਸੂਤੇ, ਪਾਣੀ ਖਾਲੀ ਚੱਲੀ ਜਾਂਦੀ ਸੀ। ਫਿਰ ਬਾਈ ਹੁਣੀ ਦੱਸਦੇ ਜੁਗਾੜ ਲਾਇਆ ਵਾ ਸੀ, ਆਪਾਂ ਉਹ ਵੀਡੀਓ ਮੰਗਾਵਾਂਗੇ ਉਹਨਾਂ ਤੋਂ। ਹੁਣ ਜਿਹੜਾ ਆਪਾਂ ਜੁਗਾੜ ਕੀਤਾ ਜੀ, ਆਹ ਲਓ ਜੀ, ਮੰਨ ਲਓ ਪਹਿਲੇ ਸੂਤੇ ਮੋਟਰ ਨੇ ਪਾਣੀ ਚੱਕ ਲਿਆ, ਫਲੂਟ ਵਾਲ ਬੰਦ, ਮੋਟਰ ਚਾਲੂ, ਠੀਕ ਆ। ਆਹ ਜਿਹੜੀ ਹੁਣ ਆਪਣੀ ਸੁੱਚ ਆ, ਹਾਂ ਉਦੋਂ ਬਾਅਦ ਇਹਨੇ ਕੋਈ ਕੰਮ ਨਹੀਂ ਕਰਨਾ ਜੀ। ਜੇ ਉਹ ਆਪਸ਼ਨ ਪਾਉਣੀ ਹੋਈ ਆ ਇਨ ਫਿਊਚਰ, ਜੇ ਪਾਉਣੀ ਪਈ ਤਾਂ ਪਾ ਸਕਦੇ ਆ। ਮੋਟਰ ਪੰਜਾਂ ਸੂਤਿਆਂ ਤੋਂ ਪਾਣੀ ਚੱਕੇ, ਛੇਆਂ ਤੋਂ ਚੱਕੇ, ਸੱਤਾਂ ਤੋਂ ਚੱਕੇ, ਦਸਾਂ ਤੋਂ ਚੱਕੇ, ਜਦੋਂ ਚੱਕੂਗੀ, ਜਦੋਂ ਪਾਣੀ ਚੱਕ ਲਿਆ, ਮੰਨ ਲਓ ਆਹ ਬੋਲ ਆਪਾਂ ਪਾਣੀ ਦੇ ਵਹਾਅ ਦੇ ਵਿੱਚ ਲਾ ਦੇਣੀ ਆ ਅਤੇ ਇਹਨੇ ਇੱਕ ਵਾਰੀ ਇਹਨੂੰ ਸੈਂਸ ਨੂੰ ਜਦੋਂ ਮੰਨ ਲਓ ਇਹ ਇਸ ਜਗ੍ਹਾ 'ਤੇ ਖੜ੍ਹੀ ਆ ਅਤੇ ਜਦੋਂ ਪਾਣੀ ਆਇਆ ਤਾਂ ਇਹਨੇ ਗਾਂਹ ਤੱਕ ਕੇ ਸੁੱਚ ਜਿਹੜੀ ਆ ਜੋੜਤੀ, ਉਦੋਂ ਬਾਅਦ ਮੋਟਰ ਜਿਹੜੀ ਆ ਉਹ ਆਪਣੀ ਚੱਲ ਪਈ। ਹੁਣ ਇਹਨਾਂ ਸੁੱਚ ਇੱਕ ਤਾਂ ਕੈਮਰਾ ਇਕੱਲਿਆਂ ਕੋਲੇ ਆ, ਕਈ ਵੀਰਾਂ ਦੇ ਅੱਗੇ ਵੀ ਸਮੱਸਿਆ ਸੀਗੀ ਵੀ ਵੀਡੀਓ ਦੇ ਵਿੱਚ ਪੂਰਾ ਸਮਝਾਇਆ ਨਹੀਂ ਜਾਂਦਾ ਅਤੇ ਉਹ ਵੀਡੀਓ ਕੈਮਰਾ ਹੱਥ 'ਚ ਫੜਿਆ ਕਰਕੇ ਥੋੜ੍ਹਾ ਫਰਕ ਪੈਂਦਾ। ਹੁਣ ਆ ਜਿਵੇਂ ਆਪਾਂ ਆਹੀ ਗੱਲ ਕਰਦੇ ਪਏ ਹਾਂ, ਹੁਣ ਹੈ ਸੂਤਿਆਂ ਵਾਲਾ ਹੀ, ਪਰ ਆਪਾਂ ਨੂੰ ਸੂਤਿਆਂ ਦੀ ਲੋੜ ਨਹੀਂ ਪਊਗੀ। ਜਦੋਂ ਆਪਣੇ ਕੋਲੇ ਇਹ ਸਵਿੱਚ ਪਾਣੀ ਦੇ ਵਿੱਚ ਆਪਾਂ ਚਵੱਚੇ ਚਲਾ ਸਕਦੇ ਹਾਂ, ਆਪਾਂ ਖਾਲ ਚਲਾ ਸਕਦੇ ਹਾਂ, ਕਿਤੇ ਵੀ ਲਾ ਸਕਦੇ ਹਾਂ। ਬਾਕੀ ਇਹ 'ਤੇ ਹੋਰ ਜੁਗਾੜ ਬੜੇ ਬਣ ਜਾਣਗੇ ਜੀ, ਜਿਵੇਂ ਜਿਵੇਂ ਆਪਾਂ ਨੂੰ ਲੋੜ ਹੋਈ ਕਿਸਾਨ ਵੀਰਾਂ ਦੇ ਨਾਲ। ਇਹ ਹੁਣ ਕਿਸਾਨ ਵੀਰਾਂ ਦੀ ਮੁਸ਼ਕਲ ਸੀਗੀ ਜੀ, ਜਿਹੜਾ ਅੱਗੇ ਨਾ ਮੈਂ ਮੁਕਤਸਰ ਏਰੀਆ, ਮੁਕਤਸਰ ਤੇ ਅਬੋਹਰ ਏਰੀਆ, ਅਬੋਹਰ ਦੇ ਆ ਬਾਈ ਉਹਨਾਂ ਕੋਲੇ ਆਪਣਾ ਪੰਦਰਾਂ ਇੰਚੀ ਸੈੱਟ ਚੱਲਦਾ। ਉਹਨਾਂ ਨੇ ਆਪਣੀ ਆਟੋਮੈਟਿਕ ਵਾਲੀ ਵੀਡੀਓ ਦੇਖੀ ਸੀ ਵੀ ਤੁਸੀਂ ਆਟੋਮੈਟਿਕ ਰਿਪੇਅਰ ਕਰਦੇ ਆ, ਸਾਡੇ ਵੀ ਕਰਕੇ ਦਿਓ। ਅਤੇ ਜਦੋਂ ਆਏ ਉਦੋਂ ਹੀ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਯਾਰ ਸੂਤਿਆਂ ਵਾਲਾ। ਉਹ ਕਹਿੰਦਾ ਮੈਂ ਕਿਹਾ ਚੱਲੀ ਸਹੀ ਜਾਂਦਾ, ਕਹਿੰਦਾ ਬਾਈ ਚੱਲਦੇ ਸਹੀ ਆ ਪਰ ਇਹਦੇ ਦਿੱਕਤ ਆ ਇੱਕ। ਮੈਂ ਵੀ ਕੀ ਆ, ਉਹਨਾਂ ਨੇ ਦੱਸਿਆ। ਮੈਂ ਕਿਹਾ ਚੱਲ ਕੋਈ ਨਾ ਬਾਈ, ਇਹਦਾ ਹੱਲ ਹੋ ਜਾਊਗਾ। ਹੱਲ ਉਸ ਚੀਜ਼ ਦਾ ਹੁੰਦਾ ਜਿਹਦੀ ਜ਼ਰੂਰਤ ਹੋਵੇ। ਲੋੜ ਕਾਢ ਦੀ ਮਾਂ ਜਿਹੜੀ ਕਹਾਵਤ ਬਣੀ ਆ, ਇਸੇ ਕਰਕੇ ਬਣੀ ਆ ਵੀ ਜਦੋਂ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਨਾ, ਉਸੇ ਦੀ ਕਾਢ ਨਿਕਲੂਗੀ। ਹੁਣ ਜਿਵੇਂ ਆਪਣੇ ਬਾਈ ਜੈਲਦਾਰ ਹੋਣੀ ਆ ਟਰਾਲੀਆਂ ਵਾਲੇ, ਟਰਾਲੀ ਉਹਨੂੰ ਟਰਾਲੀ ਨੂੰ ਉਹਨਾਂ ਨੇ ਹਿੱਸੇ ਨੂੰ ਪੀ ਟੀ ਓ ਲਾਈ ਹੈ, ਜਿਵੇਂ ਟਰੱਕ ਵਾਲਾ ਹਿੱਸਾ ਲਾ ਕੇ ਟਰੈਕਟਰ ਦੇ ਨਾਲ, ਬੜਾ ਵਧੀਆ ਕਾਮਯਾਬ ਚੀਜ਼ ਆ ਜੀ। ਪਰ ਜੇ ਬਹੁਤੇ ਬੰਦੇ ਉਹਨਾਂ ਨੂੰ ਨਿੰਦਣ ਵਾਲੇ ਸੀ, ਨਹੀਂ ਜੀ ਇਹ ਐਂ ਹੋ ਜੂ ਜੀ, ਐਂ ਹੋ ਜੂ, ਪਰ ਉਹਨਾਂ ਨੇ ਇੱਕ ਛੋਟਾ ਪੱਚੀ ਹਾਰਸ ਪਾਵਰ, ਪੱਚੀ ਗਿਆਰਾਂ ਟਰੈਕਟਰ, ਹੋ ਸਕਦਾ ਪੱਚੀ ਤੋਂ ਵੀ ਘੱਟ ਹੀ ਹੋਵੇ ਹਾਰਸ ਪਾਵਰ, ਅਤੇ ਉਹਦੇ ਨਾਲ ਵੱਡੇ ਵੱਡੇ ਟਰਾਲੇ ਕਿਵੇਂ ਗੰਨੇ ਵਾਲੇ ਖਿੱਚ ਕੇ ਦਿਖਾਏ ਆ। ਇਹਨਾਂ ਚੀਜ਼ਾਂ ਹਰ ਚੀਜ਼ 'ਚ ਤਜਰਬਾ ਉਸ ਚੀਜ਼ 'ਤੇ ਲੋੜ ਪੈਂਦੀ ਹੈ ਜਿਹੜਾ ਜਿਹੜੇ ਬੰਦੇ ਨੂੰ ਜਿਹਦੀ ਮੁਸ਼ਕਲ ਹੋਵੇ। ਹੁਣ ਜਿਹਨੂੰ ਜਿਹਨੂੰ ਮੁਸ਼ਕਲ ਹੀ ਨਹੀਂ, ਸਾਡੇ ਏਰੀਏ 'ਚ ਹੁਣ ਇਹ ਮੁਸ਼ਕਲ ਹੀ ਨਹੀਂ ਜੀ, ਅਤੇ ਸਾਨੂੰ ਇਹ ਕਾਢ ਦੀ ਲੋੜ ਹੀ ਨਹੀਂ।
ਅਤੇ ਜਿਹੜੇ ਏਰੀਏ 'ਚ ਇਸ ਕਾਢ ਦੀ ਲੋੜ ਆ, ਉੱਥੇ ਫਿਰ ਇਹ ਜ਼ਰੂਰਤ ਆ ਜੀ। ਅਤੇ ਅੱਜ ਦੀ ਵੀਡੀਓ ਕਰਦੇ ਹਾਂ ਆਪਾਂ ਇੱਥੇ ਹੀ ਸਮਾਪਤ, ਅਤੇ ਇਹਦੀ ਇੱਕ ਵੀਡੀਓ ਮੈਂ ਪਾ ਦਿੰਦਾ ਅਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਜੀ। ਇਹਦੇ ਵਿੱਚ ਆਪਾਂ ਨਾ ਫੰਡਾ ਸੁੱਚ ਵਰਕਿੰਗ ਰੱਖੀ ਹੈ ਜੀ, ਇਹਨੂੰ ਵਿਦਆਊਟ ਵਰਕਿੰਗ ਵੀ ਕਰ ਸਕਦੇ ਹਾਂ ਅਤੇ ਇਹਨੂੰ ਆਪਾਂ ਵਰਕਿੰਗ ਰੱਖਿਆ। ਮੰਨ ਲਓ ਇਹਨਾਂ ਨੇ ਜਮਾਂ ਜ਼ੀਰੋ 'ਤੇ ਕਰਤਾ ਅਤੇ ਸਿੱਧਾ ਹੀ ਚਲਾ ਦੂਗਾ, ਇਹ ਤੋਂ ਬਗੈਰ ਹੀ ਚੱਲ ਪਊਗੀ। ਅਤੇ ਜੇ ਇਹਨੂੰ ਮੰਨ ਲਓ ਦੋ ਚਾਰ ਪੰਜ ਸੱਤ ਦਸਾਂ 'ਤੇ, ਜਿੱਥੇ ਵੀ ਦਸਾਂ 'ਤੇ ਸੂਤਿਆਂ 'ਤੇ ਕਰਕੇ ਛੱਡ ਦਿੰਦੇ ਆ, ਅਤੇ ਉੱਥੇ ਜਾਣੀ ਕਿ ਇਹ ਜਿਹੜਾ ਹੈਗਾ ਫਲੂਇਡ ਦਾ ਕੰਮ ਕਰੂ। ਜੇ ਦਸਾਂ 'ਤੇ ਵੀ ਚਲੋ ਪਹਿਲੇ ਸੂਤੇ ਹੀ ਚੱਕ ਲਿਆ ਦੇਣੇ, ਪਹਿਲੇ ਸੂਤੇ ਪਲੇ ਕਰ ਦੇਣੀ ਆ। ਅਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆਪਣੀ ਰਾਏ ਜ਼ਰੂਰ ਦਿਓ। ਹਾਂ, ਦੂਜੀ ਵੀਡੀਓ ਇਕੱਲੀ ਇਹਨੂੰ ਲੱਗਦਾ ਕਿਵੇਂ ਆ ਉਹ ਦੇਖਣੀ ਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਿਓ। ਵੀਡੀਓ ਮੈਂ ਹੁਣੇ ਕਰ ਲੈਣਾ, ਕਿਉਂ ਇਹ ਆਪਾਂ ਸ਼ੀਂਹ ਭੇਜਣੇ ਆ ਬਾਈ ਹੁਣਾਂ ਕੋਲੇ। ਆਪਣੇ ਏਰੀਏ 'ਚ ਤਾਂ ਸੂਤਿਆਂ ਵਾਲਾ ਮਿਲਦਾ ਵੀ ਬਹੁਤ ਮੁਸ਼ਕਿਲ ਆ ਜੀ, ਅਤੇ ਉੱਧਰ ਤਾਂ ਬਹੁਤ ਹੋਣਗੇ, ਹੋ ਸਕਦਾ ਨਾ ਹੋਇਆ ਇੱਕ ਰੱਖ ਲਾਂਗੇ ਆਪਾਂ। ਠੀਕ ਹੈ ਜੀ, ਧੰਨਵਾਦ।